ਨਸ਼ੇ ਨੂੰ ਰੋਕਣ ਲਈ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਲਗਾਤਾਰ ਕੋਸ਼ਿਸ਼ਾਂ ਕਰਦਾ ਰਿਹਾਗਾ। ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਅੱਜ ਡੀਐਸਪੀ ਤਲਵੰਡੀ ਸਾਬੋ ਦੀ ਅਗਵਾਈ ਦੇ ਵਿੱਚ ਥਾਣਾ ਰਾਮਾ ਤੇ ਥਾਣਾ ਤਲਵੰਡੀ ਸਾਬੋ ਦੀ ਭਾਰੀ ਫੋਰਸ ਨੇ ਤਲਵੰਡੀ ਸਾਬੋ ਤੇ ਤਲਵੰਡੀ ਸਾਬੋ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਛਾਪੇਮਾਰੀ ਕੀਤੀ ਹੈ। ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਹੋਰ ਕੀ ਕਰਦੀ ਹੈ? ਉਹਨੂੰ ਲਿਆਓ।
ਜੀ ਸਰ, ਅੱਜ ਰੇਡ ਕੀਤੀ ਗਈ ਹੈ, ਕੀ ਮਕਸਦ ਹੈ, ਕਿਸ ਤਰ੍ਹਾਂ ਦੀ ਕਾਰਵਾਈ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਸਰਦਾਰ ਹਰਜੀਤ ਸਿੰਘ ਡੀਆਈਜੀ ਸਾਹਿਬ ਬਠਿੰਡਾ ਰੇਂਜ ਬਠਿੰਡਾ ਤੇ ਮੈਡਮ ਅਮਨੀਤ ਕੌਂਡਲ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਅੱਜ ਤਲਵੰਡੀ ਸਬ ਡਿਵੀਜ਼ਨ ਵੱਲੋਂ ਦੋ ਥਾਣਿਆਂ ਦੀ ਜਿਹੜੀ ਫੋਰਸ ਲੈ ਕੇ, ਕਰੀਬ 50 ਦੇ ਮੁਲਾਜ਼ਮ ਨਾਲ ਲੈ ਕੇ ਅਸੀਂ ਵੱਖ-ਵੱਖ ਜਗ੍ਹਾ ਤੇ ਤਲਵੰਡੀ ਸਬ ਡਿਵੀਜ਼ਨ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਸੀ, ਜਿਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਕੁਝ ਸ਼ੱਕੀ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਹੈ, ਕੁਝ ਵਹੀਕਲ ਜਿਹੜੇ ਹੈਗੇ ਆ ਕਬਜ਼ੇ 'ਚ ਲਏ ਹੈਗੇ ਆ ਤੇ ਜਿਹੜੀ ਹੈਗੀ ਹੈ ਨਸ਼ਿਆਂ ਦੀ ਇਹਦੇ 'ਚ ਇਹਨਾਂ ਤੋਂ ਪੁੱਛਗਿੱਛ ਕਰਕੇ ਤੇ ਨਸ਼ਿਆਂ ਦੀ ਰਿਕਵਰੀ ਕਰਾ ਕੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਕਿੰਨੇ ਕੁ ਸਰ ਬੰਦੇ ਰਾਉਂਡ ਅਪ ਕੀਤੇ, ਕਿੱਥੇ ਕਿੱਥੇ ਰੇਡ ਕੀਤੀ ਗਈ ਹੈ ਤੇ ਲਗਾਤਾਰ ਜਾਰੀ ਰਹਿਣੀ ਹੈ?
ਇਹ ਜਿਹੜੀ ਹੈਗੀ ਹੈ, ਇੱਕ ਤਾਂ ਅਸੀਂ ਅੱਜ ਤਲਵੰਡੀ ਸਾਬੋ ਦੇ ਜਿਹੜੇ ਸਾਡੇ ਹੌਟ ਸਪੌਟ ਹੈ ਦਿੱਤੇ ਹੋਏ, ਉਹਨਾਂ ਦੇ ਉੱਪਰ ਜਿਹੜਾ ਹੈਗਾ ਜਿਹੜੀ ਮਜ਼੍ਹਬੀ ਭਾਈਚਾਰੇ ਦੀ ਧਰਮਸ਼ਾਲਾ ਹੈਗੀ ਹੈ ਜਾਂ ਉਹਨਾਂ ਦਾ ਮਹੱਲਾ ਹੈਗਾ ਉੱਥੇ, ਤੇ ਗਿੱਲਾਂ ਵਾਲੇ ਖੂਹ ਦੇ ਕੋਲ, ਤੇ ਉਸ ਤੋਂ ਇਲਾਵਾ ਭਾਗੀ ਬੰਦਰ ਤੇ ਹੋਰ ਕਈ ਵੱਖ-ਵੱਖ ਜਗ੍ਹਾ ਤੇ ਤਲਵੰਡੀ ਸਬ ਡਿਵੀਜ਼ਨ ਵਿਖੇ ਰੇਡ ਕੀਤੀ ਹੈ ਤੇ ਜਿਹਦੇ ਤੇ ਅਸੀਂ ਜਿਹੜਾ ਹੈਗਾ ਮਤਲਬ ਆਪਣਾ ਨਸ਼ਿਆਂ ਨੂੰ ਰਿਕਵਰ ਕਰਨ ਦੇ ਲਈ ਜਿਹੜਾ ਇਹ ਸਰਚ ਆਪਰੇਸ਼ਨ ਚਲਾਇਆ।
ਕਿੰਨੀ ਫੋਰਸ ਕਿੰਨੀ ਕੁ ਲਗਾਈ ਹੈ?
ਫੋਰਸ ਕਰੀਬ ਜਿਹੜੇ ਹੈਗੇ ਆ ਅਸੀਂ ਦੋ ਥਾਣਿਆਂ ਦੇ, ਥਾਣਾ ਰਾਮਾ ਤੇ ਥਾਣਾ ਤਲਵੰਡੀ ਸਾਬੋ ਦੇ ਕਰੀਬ 50 ਦੇ ਕਰੀਬ ਜਿਹੜੇ ਹੈਗੇ ਆ ਉਹ ਮੁਲਾਜ਼ਮ ਅਸੀਂ ਲਗਾਏ ਆ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ ਸਰ? ਨਸ਼ਾ ਲਗਾਤਾਰ ਚੱਲ ਰਿਹਾ ਹੈਗਾ ਤੇ ਪੁਲਿਸ ਲਗਾਤਾਰ ਕਾਰਵਾਈ ਕਰ ਰਹੀ ਹੈ।
ਮੈਸੇਜ ਦੇਖੋ, ਮੈਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਕੋਈ ਵੀ ਮਹਿਕਮਾ, ਕੋਈ ਵੀ ਸਰਕਾਰ ਉਸ ਸਮੇਂ ਤੱਕ ਆਪਣੇ ਮਿੱਥੇ ਟੀਚੇ ਨੂੰ ਪੂਰਾ ਨਹੀਂ ਕਰ ਸਕਦੀ ਜਦੋਂ ਤੱਕ ਜਿਹੜਾ ਲੋਕ ਉਹਦੀ ਜਿਹੜੀ ਹੈਗੀ ਹੈ ਮਦਦ ਨਹੀਂ ਕਰਨਗੇ। ਮਦਦ ਮੀਨਸ ਮਤਲਬ ਜਿਹੜਾ ਲੋਕ ਨਾਲ ਹੰਭਲਾ ਮਾਰ ਕੇ ਇਕੱਠੇ ਖੜੇ ਨਹੀਂ ਹੋਣਗੇ। ਪਰ ਮੈਂ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਵੀ ਲੋਕਾਂ ਨੇ ਜਿਹੜਾ ਹੈਗਾ ਇਹ ਪੈਸੇ ਦੀ ਖਾਤਰ ਜਿਹੜਾ ਹੈਗਾ ਨਸ਼ੇ ਨੂੰ ਜਿਹੜਾ ਇੱਕ ਮਤਲਬ ਕਿੱਤੇ ਵਜੋਂ ਅਪਣਾ ਲਿਆ ਹੈਗਾ ਤੇ ਇਹ ਨਸ਼ੇ ਨੂੰ ਜਿਹੜਾ ਹੈਗਾ ਮੈਂ ਵਾਅਦਾ ਕਰਦਾ ਵੀ ਅਸੀਂ ਇਹਦੇ ਤੇ ਸਖਤੀ ਨਾਲ ਕਾਰਵਾਈ ਕਰਕੇ ਤੇ ਇਹਨੂੰ ਨਸ਼ੇ ਨੂੰ ਜਿਹੜਾ ਹੈਗਾ ਬਠਿੰਡੇ ਜ਼ਿਲ੍ਹੇ ਚੋਂ ਖਤਮ ਕਰਾਂਗੇ ਤੇ ਪੰਜਾਬ ਚੋਂ ਨਸ਼ਾ ਖਤਮ ਕਰਾਂਗੇ।
ਕੋਈ ਕਰਦੇ ਹੈ ਪਰਚਾ ਪੁਰਚਾ ਵੀ ਹੈ? ਹੈ ਨਹੀਂ? ਪੱਕੀ ਗੱਲ ਆ।
ਘਰ ਸਾਫ਼ ਪਿਆ ਸਾਰਾ, ਕੌਣ ਕਰਦਾ? ਇੱਕ ਸਾਫ਼ ਤਾਂ ਜੀ ਅਸੀਂ ਕਰਦੇ ਹਾਂ। ਅਸੀਂ ਆਹ ਨਾਲ ਮੇਰੇ ਦੋਨੇ ਸਕੇ ਭੈਣਾਂ, ਸਕੇ ਭਰਾ ਸੀ ਮੇਰੇ ਡੈਡੀ ਵਰਗੇ।
ਹੱਥ ਯਾਰ। ਆਓ।
578, ਹਾਂ, 08 ਹੈ। ਠੀਕ ਹੈ ਨਾ? ਇਹਦੇ ਦੇਖਾ 26 ਦੇ ਨਾਂ ਤੇ ਭਰ ਕੇ ਦੇਖੀ ਜਾਂ
ਘੋੜੇ ਦਾ।
ਆ ਗਈ, ਆ ਗਈ।
ਫੋਨ ਦੇ ਦੇ।
ਫੋਨ।